ਬਹੁਤ ਇਤਿਹਾਸਿਕ ਦਿਨ ਹੈ ਅੱਜ ਦਾ ਇਤਿਹਾਸ ਕਨਕ ਦੀ ਬਾਡੀ ਦੇ ਨਾਲ ਵੀ ਜੁੜਿਆ ਹੋਇਆ ਹੈ ਕਿ ਖਾਲਸਾ ਸਾਈਂਾਂ ਦੀ ਬਸੰ ਨਾਲ ਜੁੜਿਆ ਹੈ ਅੱਜ ਦੇ ਦਿਨ ਕਿਸਾਨ ਪਹਿਲੀ ਵਾਰੀ ਨਤੁਲਸਤਕ ਹੋ ਕੇ ਗੁਰੂ ਘਰ ਵਿੱਚ ਪਹਿਲੀ ਦਾਤੀ ਲਾਂਦਾ ਹੈ ਤੇ ਜਿਹੜੇ 6 ਮਹੀਨੇ ਦੀ ਫਸਲ ਹੈਗੀ ਉਹਨੂੰ ਅੱਜ ਛਾਹੂ ਕਰ ਵੀ ਖੁਸ਼ ਹੁੰਦਾ ਹੈ ਕਿਸਾਨ ਵੀ ਖੁਸ਼ ਹੁੰਦਾ ਹੈ ਕਿਉਂਕਿ ਉਹਨੂੰ ਅੱਜ ਮੁੱਲ ਮਿਲਣਾ ਹੁੰਦਾ ਹੈ ਦੂਜਾ ਇਤਿਹਾਸਿਕ ਦਿਨ ਹੈਗਾ ਖਾਲਸਾ ਸਾਈਂਾਂ ਦੇ ਵਿੱਚ ਅੱਜ ਦੇ ਦਿਨ 1699 ਈਸਵੀ ਵਿੱਚ ਅਨੰਦਪੁਰ ਦੇ ਸਾਨ ਤੇ ਕੇਸਗੜ੍ਹ ਸਾਹਿਬ ਵਿਖੇ ਗੁਰੂ ਜੀ ਨੇ ਅਸੀਂ ਹਰ ਦੇ ਮੰਡਾਲ ਵਿੱਚ ਕਿਹਾ ਸੀ ਹੈ ਕੋਈ ਸਿੱਖ ਜੋ ਗੁਰੂ ਨੂੰ ਸੀਸ ਭੇਟ ਕਰ ਸਕੇ ਕੋਈ ਵੀ ਨਹੀਂ ਉੱਠਿਆ ਦੂਜੀ ਵਾਰ ਫਿਰ ਉਹਨਾਂ ਨੇ ਕਿਹਾ ਹੈ ਕੋਈ ਸਿੱਖ ਜੋ ਗੁਰੂ ਨੂੰ ਸੀਸ ਭੇਟ ਕਰ ਸਕੇ ਫਿਰ ਵੀ ਕੋਈ ਨਹੀਂ ਉੱਠਿਆ ਤੀਜੀ ਵਾਰ ਫਿਰ ਉਹਨਾਂ ਨੇ ਗਰਜਵੀਂ ਆਵਾਜ਼ ਵਿੱਚ ਕਿਹਾ ਹੈ ਕੋਈ ਸਿੱਖ ਜੋ ਗੁਰੂ ਨੂੰ ਸੀਸ ਭੇਟ ਕਰ ਸਕੇ ਤਾਂ ਸਭ ਤੋਂ ਪਹਿਲਾਂ ਦੇ ਆਰੰਭ ਜੀ ਉੱਥੇ ਉਹਨਾਂ ਨੇ ਗੁਰੂ ਜੀ ਨੂੰ ਆਪਣਾ ਸੀਸ ਭੇਟ ਕੀਤਾ ਗੁਰੂ ਜੀ ਨੂੰ ਤੰਬੂ ਵਿੱਚ ਲੈ ਗਏ ਤੇ ਖੂਨ ਨਾਲ ਭਿੱਜੀ ਹੋਈ ਕਿਰਪਾਨ ਬਾਹਰ ਲੈ ਕੇ ਆਏ ਚੰਗਾ ਡਰ ਗਈ ਬਦਨ ਕੀ ਹੋ ਰਿਹਾ ਫਿਰ ਬਾਹਰ ਆ ਕੇ ਕਹਿੰਦੇ ਸੇ ਮੈਨੂੰ ਇੱਕ ਸਿੱਖ ਦੀ ਹੋਰ ਲੋੜ ਹੈ ਇੱਕ ਸੀਸ ਦੀ ਹੋਰ ਲੋੜ ਹੈ ਫਿਰ ਵੀ ਫਿਰ ਭਾਈ ਧਰਮਜੰਨ ਦੀ ਉਠੇ ਉਹਨਾਂ ਨੇ ਆਪਣਾ ਸੀਸ ਪੇਟ ਕੀਤਾ ਫਿਰ ਉਸ ਤੋਂ ਬਾਅਦ ਹਿੰਮਤ ਰਾਏ ਜੀ ਸਹਿਮੂਕਮ ਜਾਨ ਜੀ ਤੇ ਸਾਬ ਜਾਨ ਜੀ ਪੰਜਾਂ ਨੇ ਆਪਣਾ ਵਾਰੀ-ਵਾਰੀ ਗੁਰੂ ਜੀ ਨੂੰ ਸੀਸ ਪੇਟ ਕੀਤਾ ਗੁਰੂ ਜੀ ਨੇ ਉਹਨਾਂ ਨੂੰ ਪ੍ਰਸ਼ਾਕ ਬਣਾ ਕੇ ਚੰਗਾ ਕੜਾ ਕਸ਼ਿਹਰਾ ਤੇ ਕਿਰਪਾਨ ਦੇ ਤਾਰ ਨਹੀਂ ਕਰਾ ਕੇ ਉਹਨਾਂ ਨੂੰ ਖੰਡੇ ਵੱਡੇ ਦੀ ਪੋਸ਼ਕਾਈ ਤੇ ਪੰਜ ਪਿਆਰਿਆਂ ਦੀ ਪਛਾਦੀ ਦਿੱਤੀ ਗਈ ਤੇ ਫਿਰ ਆਪ ਹੀ ਉਹਨਾਂ ਕੋਲ ਅਮਰ ਛਕਿਆ ਪਹਿਲਾਂ ਗੁਰੂ ਗੋਬਿੰਦ ਸਿੰਘ ਜੀ ਦੇ ਨਾਮ ਗੋਬਿੰਦ ਰਾਏ ਸੀ ਗੋਬਿੰਦ ਸਿੰਘ ਹੋ ਗਿਆ ਜਿਹੜੇ ਮੋਹਮਦ ਚੰਦ ਸਾਹਿਬ ਚੰਸੀ ਕੇ ਉਹਨਾਂ ਦੇ ਨਾਂ ਨਾਲ ਸਿੰਘ ਜੁੜ ਗਿਆ ਤੇ ਜਿਹੜੀ ਇਸਤਰੀ ਸੀ ਉਹਨਾਂ ਦੇ ਨਾਂ ਨਾਲ ਕੋਰ ਜੁੜ ਗਿਆ ਸਿੰਘ ਅਤੇ ਕੋਰ ਦੀ ਬਾਦੀ ਅੱਜ ਦੇ ਦਿਨ ਜਿਹੜਾ ਹੈ ਆਨੰਦਪੁਰ ਸਾਧ ਤੋਂ ਦਿੱਤੀ ਗਈ ਹੈ ਦੁਖਿਆਂ ਦੇ ਦੁੱਖ ਮਿਟਾਉਣ ਲਈ ਮੈਂ ਨਵੀਂ ਦੁਨੀਆ ਬਸਾਵਾਂਗਾ ਜ਼ਾਲਮ ਤੇ ਪਾਪੀ ਸੋਧਣ ਲਈ ਮੈਂ ਪੰਥ ਨਵਾਂ ਬਗਟਾਇਆ ਏ ਮੈਂ ਗਿੱਦੜੋਂ ਸ਼ੇਰ ਬਣਾਇਆ ਏ ਤੇ ਚਿੜੀਆਂ ਤੋਂ ਬਾਝ ਤੜਾਇਆ ਏ ਮੈਂ ਇੱਕ ਇੱਕ ਸਿੰਘ ਨੂੰ ਥਾਪੀ ਦੇ ਕੇ ਲੱਖਾਂ ਨਾਲ ਲੜਾਇਆ ਏ ਮੈਂ ਪਿਤਾ ਸ਼ਹੀਦ ਕਰਾਇਆ ਏ ਦੁਨੀਆ ਦੇ ਪੁੱਤਾਂ ਬਚਾਉਣ ਲਈ ਪੁੱਤ ਆਪਣੇ ਆਪ ਕਹਾਇਆ ਏ ਦੁਨੀਆ ਦੇ ਪੁੱਤ ਕਹਾਉਣ ਲਈ ਜੋ ਨਾਮ ਪ੍ਰਭੂ ਦਾ ਭੁੱਲ ਬੈਠੇ ਸੀ ਫਿਰ ਯਾਦ ਉਹਨਾਂ ਨੂੰ ਕਰਾਇਆ ਏ ਤਲਵਾਰ ਦੀ ਤਿੱਖੀ ਧਾਰ ਵਿੱਚੋਂ ਤੇਰਾ ਦਰਸ਼ਨ ਜਸ ਪਾਇਆ ਏ ਗੁਰੂ ਗਵਿੰਦ ਸਿੰਘ ਤੁਹਾਡੀ ਵੱਡੀ ਵਡਿਆਈ ਏ ਗੁਰੂ ਗਵਿੰਦ ਸਿੰਘ ਜੀ ਤੁਹਾਡੀ ਵੱਡੀ ਵਡਿਆਈ ਏ ਅੰਬਰਾਂ ਦੇ ਤਾਰਿਆਂ ਨੇ ਮਹਿਮਾ ਤੇਰੀ ਗਾਈਏ ਖਾਲਸਾ ਪੰਥ ਸਾਜ ਕੇ ਛੇ ਕੌਮ ਵਿੱਚ ਅਣਖ ਹਤੇ ਗੈਰਜ ਗਾਈਏ ਅੱਜ ਇਸ ਮੂਹ ਸੰਗਤਾਂ ਨੂੰ ਖਾਲਸਾ ਸਾਜ ਦਾ ਦਿਵਸ ਦੀ ਲੱਖ ਲੱਖ ਵਧਾਈ ਹੋਵੇ ਅੱਜ ਅਜ ਖਾਲਸਾ ਸajna Dev ਸੰਗਤਾਂ ਮਨਾ ਰਹੀਆਂ ਨੇ ਬੜੀ ਖੁਸ਼ੀ ਦੀ ਗੱਲ ਹੈ ਬਹੁਤ ਸੰਗਤਾਂ ਮਦਰੀਆਂ ਸਾਰੇ ਖਾਲਸਾ ਪੰਥ ਨੂੰ ਸੰਸਾਰ ਵਿੱਚ ਵਸਦੇ ਜਿੱਥੇ ਵੀ ਕੋਠੇ ਬੈਠਾ ਉਹਨਾਂ ਨੂੰ ਬਤਾਈ ਦੇਣਾ ਚਾਹੁੰਦਾ ਕਿ ਅੱਜ ਖਾਲਸੇ ਦਾ ਪ੍ਰਗਟ ਦੇਣਾ ਹੈ ਅੱਜ ਖਾਲਸੇ ਦਾ ਜਿਹੜਾ ਹੈ ਉਹ ਜਨਮ ਦੇਣਾ ਹੈ ਅਨੰਦਪੁਰ ਸਾਹਿਬ ਦੀ ਧਰਤੀ ਤੇ ਗੁਰੂ ਗੋਬਿੰਦ ਸਿੰਘ ਪਾਸ਼ਾ ਨੇ ਸਾਰੇ ਫਿਰਕੇ ਜਿਹੜੇ ਸਾਰੇ ਜਾਤ ਪਾਤ ਇਹਨਾਂ ਭੇਦ ਭਾਵ ਨੂੰ ਮਿਲਾ ਕੇ ਤੇ ਪੰਜ ਪੰਜ ਸਿੰਘਾਂ ਨੂੰ ਲੈ ਕੇ ਭਾਵੇਂ ਵੱਖ-ਵੱਖ ਜਾਤੀਆਂ ਨਾਲ ਸੰਬੰਧ ਸਨ ਤੇ ਇੱਕ ਖਾਲਸਾ ਬਣਿਆ ਸੀ ਅੱਜ ਜਾਤੀਵਾਦ ਤੋਂ ਵੀ ਨਿਕਲਦੀ ਲੋੜ ਹੈ ਔਰ ਖਾਲਸੇ ਦਾ ਰੂਪ ਬਣਦੀ ਵੀ ਲੋੜ ਹੈ ਆਨੰਦਪੁਰ ਸਾਹਿਬ ਦੇ ਵਾਸੀ ਬਣਦੀ ਵੀ ਲੋੜ ਹੈ ਔਰ ਆਪਣੀ ਵੱਖਰੀ ਦਿੱਖ ਵੱਖਰੀ ਪਛਾਣ ਦਸਤਾਰ ਆਪਣਾ ਪਰਾਵਾ ਜਿਹੜਾ ਉਹ ਦੂਸਰਿਆਂ ਨਾਲੋਂ ਵੱਖਰੇ ਰੱਖਣ ਦੀ ਬਹੁਤ ਵੱਡੀ ਜਿਹੜੀ ਜ਼ਰੂਰਤ ਹੈ ਸੋ ਉਹਦੇ ਵਾਸਤੇ ਸਾਨੂੰ ਅ ਅਮਰਤਾਰੀ ਪੰਜ ਕਕਾਰਾਂ ਦੀ ਰਹਿਤ ਔਰ ਪੰਜ ਬਾਣੀਆਂ ਦਾ ਨਿਤਨੇਮ ਤੇ ਗੁਰੂ ਦੇ ਵਿੱਚ ਆਸਥਾ ਰੱਖਣੀ ਇਹ ਸਭ ਤੋਂ ਪਟੀਕਾ ਲੈ ਕਿਉਂਕਿ ਅੱਜ ਕੱਲ ਜਿਹੜਾ ਹੈ ਇਹ ਸੰਸਾਰ ਦੇ ਵਿੱਚ ਪੈਸੇ ਮਗਰ ਲੋਕ ਭੱਜ ਉੱਠੇ ਇਹ ਨਹੀਂ ਵੀ ਪੈਸਿਆਂ ਦੀ ਲੋੜ ਨਹੀਂ ਪਰ ਆਪਣਾ ਕਲਚਰ ਗਵਾ ਕੇ ਆਪਣੀ ਬੋਲੀ ਗਵਾ ਕੇ ਆਪਣਾ ਸਭਿਆਚਾਰ ਗਵਾ ਕੇ ਫੇਰ ਅਸੀਂ ਇਹ ਇਹ ਗੱਲ ਕਰੀਏ ਸਾਨੂੰ ਸੁਪਾਦੀ ਕਿਤੇ ਅੱਜ ਦੇ ਦਿਨ ਵਿਸਾਖੀ ਮਨਾਉਣ ਨਾਲ નિર્ਦੋਸ਼ ਲੋਕਾਂ ਦੇ ਉੱਤੇ ਵੀ ਗੋਲੀ ਚਲਾਈ ਗਈ ਕਿਹਨੇ ਮਰਦਾ ਪਾ ਉਹ ਜੱਲੇ ਵਾਲੇ ਬਾਗ ਦਾ ਸਾਕਾ ਜਿਹੜਾ ਵੇਖੋ ਇੱਕ ਬਹੁਤ ਵੱਡਾ ਇਤਿਹਾਸਕ ਉਹ ਗੱਲ ਬਣ ਗਈ ਸੀ ਜਦੋਂ ਅੰਗਰੇਜ਼ਾਂ ਨੇ ਇੱਥੇ ਨਥੇ ਲੋਕਾਂ ਤੇ ਜਿਹੜੇ ਉਥੇ ਜੱਲੇ ਵਾਲੇ ਬਾਗ ਵਿੱਚ ਇਕੱਠੇ ਹੋਏ ਸੀ ਔਰ ਉਹਨਾਂ ਨੂੰ ਗੋਲੀ ਚਲਾ ਕੇ ਤੇ ਉਹਨਾਂ ਨੂੰ ਸਾਹਸ ਕਰਾਇਆ ਤੁਸੀਂ ਕਲਾਮ ਸੋ ਉਹ ਵੀ ਦਿਨ ਜਿਹੜਾ ਹੈ ਉਹ ਵੀ ਜਿਹੜਾ ਹੈਗਾ ਹੈ 18 April ਦਾ ਦਿਨ ਉਹ ਵੀ ਨਾਲ ਜੁੜਿਆ ਇੱਕ ਵਿਸਾਖੀ ਵਾਲਾ ਤੇ ਜਿਹੜਾ 1978 ਵਾਲਾ ਕਾਂਡ ਆ ਉਹ ਵੀ ਜੁੜਿਆ ਜਦੋਂ ਨਕਲੀ ਨਿਰੰਕਾਰੀ ਜਿਹੜੇ ਆ ਉਹ ਆ ਕੇ ਤੇ ਪੰਜਾਬ ਦੀ ਧਰਤੀ ਤੇ ਸੱਤ ਸਤਾਰੇ ਬਣਾਉਂਦੇ ਸੀ ਉਹ ਵੀ ਇੱਕ ਇਤਿਹਾਸ ਜਿਹਦੇ ਨਾਲ ਜੁੜਿਆ ਉਹ ਵੀ ਇੱਕ ਮਾੜੀ ਘਟਨਾ ਹੈ ਇਹ ਤੋਂ ਮੈਂ ਕਾਲਾ ਕਾਲੇ ਦਿਨਾਂ ਨਾਲ ਹੀ ਕਹਿ ਸਕਦੇ ਹਾਂ ਸੋ ਮੈਂ ਜਿੱਥੇ ਵਿਸਾਖੀ ਦੀਆਂ ਵਧਾਈਆਂ ਦੇਣਾ ਚਾਹਣਾ ਉੱਥੇ ਕਿਸਾਨ ਵੀਰ ਜਿਹੜੀ ਸੋਨੇ ਵਰਗੀ ਕਣਕ ਜਿਹਨਾਂ ਦੀ ਇਹ ਵੇਲੇ ਪੱਕੀ ਹੈ ਬੜੀਆਂ ਆਸਾਂ ਬੜੀਆਂ ਉਮੀਦਾਂ ਨੇ 6 ਮਹੀਨੇ ਬਾਅਦ ਉਹ ਫਸਲ ਆਉਂਦੀ ਹੈ ਉਹ ਵੱਢਣ ਵਾਸਤੇ ਉਹਨਾਂ ਦੇ ਚਿਹਰਿਆਂ ਤੇ ਮੁਸਕਰਾਣ ਆ ਔਰ ਉਹ ਖੁਸ਼ੀ ਨਾਲ ਆਪਣੇ ਘਰ ਭਰਨ ਔਰ ਆਪਣੇ ਜਿਹੜਾ ਉਹਨਾਂ ਨੇ ਕੀਤੀ ਹੋਈ ਮਿਹਨਤ ਹੈ ਉਹਨਾਂ ਦਾ ਉਹਨਾਂ ਨੂੰ ਫਲ ਮਿਲੇ ਇੱਕ ਸੈਂਟਰ ਸਰਕਾਰ ਨੂੰ ਕਹਿਣਾ ਚਾਹੁੰਦਾ ਹੈ ਕਿ ਕਿਸਾਨਾਂ ਨਾਲ ਐਮਰਜੈਂਸੀ ਕੀਤੀ ਜਾਵੇ ਔਰ ਪੰਜਾਬ ਮੰਤਰੀ ਨੂੰ ਕਹਿਣਾ ਚਾਹੁੰਦਾ ਹੈ ਕਿ ਇਹਨਾਂ ਨੂੰ ਜਿੱਤਰਾ ਤੁਸੀਂ ਕੁੱਟ ਕੇ ਪਾਸੇ ਕੀਤਾ ਸੜਕਾਂ ਤੋਂ ਇਹ ਬਹੁਤ ਮਾੜੀ ਗੱਲ ਆ ਪਿਆਰ ਨਾਲ ਹੋ ਸਕਦਾ ਸੀ ਕਿਸਾਨ ਵੀਰਾਂ ਨੂੰ ਮੇਰੀ ਬੇਨਤੀ ਆ ਕਿ ਉਹ ਸੜਕਾਂ ਨਾ ਮਲਕ ਪੀਸੀ ਦਾ ਦਫ਼ਤਰ ਐਮਐਲਏ ਦਾ ਕਿ ਆਇਆ ਉਹ ਮੰਤਰੀ ਦਾ ਦਫ਼ਤਰ ਜਿਹੜਾ ਉਹਦੇ ਕੋਏ ਕਿ ਜਾ ਕੇ ਪੱਤਰ ਨਾ ਲਾਇਏ ਇਹ ਮੇਰੀ ਉਹਨਾਂ ਨਾਲ ਖਤਰਮ